ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਕਲੈਕਸ਼ਨਾਂ ਨੇ, ਸਾਰੀਆਂ ਹੀ ਵੈਡਿੰਗ ਸਪੈਸ਼ਲ ਸਟਾਰਟਿੰਗ ਵਾਲੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ। ਸੂਟ ਬਹੁਤ ਸੋਹਣੇ ਨੇ, ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੇ ਸੂਟ ਨੇ। ਰੰਗ ਜਿਹੜੇ ਜਿਹੜੇ ਸੂਟਾਂ ਵਿੱਚ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ, ਉਹਦੇ ਲਈ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਕਲੈਕਸ਼ਨਾਂ ਜਿਹੜੀਆਂ ਨੇ, ਕਾਫੀ ਕਲੈਕਸ਼ਨਾਂ ਜਿਹੜੀਆਂ ਬੁਟੀਕ ਵਾਲੀਆਂ ਨੇ। ਇਹ ਸਿੰਗਲ ਕਲਰ ਵਿੱਚ ਆਏਗਾ, ਬਹੁਤ ਪਿਆਰਾ ਕੰਬੀਨੇਸ਼ਨ ਹੈ ਇਹ ਸੂਟ ਦਾ ਤੇ ਇਹਦੇ ਵਿੱਚ ਚਾਰ ਰੰਗ ਆਉਣਗੇ। ਰੰਗ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਸੂਟਾਂ ਦੇ ਵਿੱਚ ਜਿਹੜੇ ਕਿ design same as it is ਆਉਣਗੇ, ਕਲਰ ਜਿਹੜਾ ਹੈ ਸੇਮ ਐਜ਼ it is ਆਏਗਾ, ਕਲਰ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਕਿਸੇ ਟਾਈਮ ਹੁੰਦਾ ਕਿ ਕੈਮਰੇ ਦੇ ਇਫੈਕਟ ਦੇ ਕਰਕੇ ਕਲਰ ਜਿਹੜੇ ਆ ਚੇਂਜ ਹੋ ਜਾਂਦੇ ਨੇ, ਪਰ ਇਹ ਹੈ ਕਿ ਇਹਨਾਂ ਦੇ ਜਿਹੜੇ ਕਲਰ ਜਿਵੇਂ ਦੇ ਇੱਥੇ ਸ਼ੋਅ ਕੀਤੇ ਗਏ ਨੇ, ਸੇਮ ਐਜ਼ it is ਆਉਣਗੇ। ਅਜੇ ਕਰਵਾ ਚੌਥ ਸਪੈਸ਼ਲ ਕਲੈਕਸ਼ਨਾਂ ਦੀ ਸੇਲ ਚੱਲ ਰਹੀ ਹੈ। ਕਰਵਾ ਚੌਥ ਸਪੈਸ਼ਲ ਜਿਹੜੀਆਂ ਕਲੈਕਸ਼ਨਾਂ ਨੇ, ਉਹਨਾਂ ਵਿੱਚੋਂ ਇਹ ਵੀ ਹੈ ਕਿ ਜਿਹੜੀਆਂ ਭੈਣਾਂ ਨੇ ਅੱਗੋਂ ਵਿਆਹਾਂ ਸ਼ਾਦੀਆਂ ਦੇ ਸੂਟ ਵੀ ਪਾਣੇ ਨੇ, ਉਹਨਾਂ ਲਈ ਵੀ ਸੇਲ ਹੈਗੀ ਆ। ਆਈ ਕਰਵਾ ਚੌਥ ਦੇ ਨਾਂ 'ਤੇ ਹੀ ਆ ਸੇਲ ਜਿਹੜੀ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਆ ਕੇ ਭੈਣਾਂ ਲਈ ਸੂਟ ਜਿਹੜੇ ਨੇ, ਅਸੀਂ ਕਿਸੇ ਵੇਲੇ ਡਿਸਕਾਊਂਟ ਵੀ ਦੇ ਦਿੰਦੇ ਹਾਂ ਕਾਫੀ ਸੂਟਾਂ 'ਤੇ, ਤੇ ਡਿਸਕਾਊਂਟ 'ਤੇ ਸੂਟ ਆਏ ਨੇ। ਰੰਗ ਜਿਵੇਂ ਕਿ ਮੈਂ ਕਿਹਾ ਕਿ ਸਾਰੇ ਅਵੇਲੇਬਲ ਨੇ, ਰੰਗਾਂ ਵਿੱਚ ਕੋਈ ਕਮੀ ਨਹੀਂ ਹੈਗੀ। ਸੂਟ ਸਾਰੇ ਸੋਹਣੇ ਨੇ, ਡਿਜ਼ਾਈਨਰ ਸੂਟ ਨੇ। ਕੁਛ ਜਿਹੜੇ ਸੂਟ ਨੇ, ਉਹਨਾਂ ਵਿੱਚ ਸਿੰਗਲ ਸਿੰਗਲ ਕਲਰ ਅਵੇਲੇਬਲ ਆ, ਕੁਛ ਵਿੱਚ ਚਾਰ ਚਾਰ ਰੰਗ ਹੈਗੇ ਨੇ। ਇਹ ਬੁਟੀਕ ਕਲੈਕਸ਼ਨ 2800 ਰੁਪਏ ਦੇ ਵਿੱਚ ਸਿੰਗਲ ਕਲਰ ਵਿੱਚ ਆਏਗੀ, ਹੈਂਡ ਵਰਕ ਹੋਇਆ ਟੋਟਲ। ਇਹ 2800 ਦੇ ਵਿੱਚ ਹੈਂਡ ਵਰਕ ਨਾਲ ਤੁਹਾਨੂੰ ਬਲੈਕ ਕਲਰ ਵਿੱਚ ਸੂਟ ਮਿਲੇਗਾ। ਇਹ ਉਹਨਾਂ ਲਈ ਹੈ ਜਿਹੜੇ ਸੂਟਾਂ ਨੂੰ ਬਲੈਕ ਕਲਰ ਬਹੁਤ ਪਸੰਦ ਹੈ ਭੈਣਾਂ ਨੂੰ। ਸਿੰਗਲ ਕਲਰ ਦੇ ਵਿੱਚ 2700 ਦਾ ਬਹੁਤ ਹੀ ਪਿਆਰਾ ਸੂਟ ਹੈ। ਕਿ ਰੰਗ ਜਿਹੜੇ ਜਿਹੜੇ ਹੈਗੇ ਨੇ, ਇੱਥੇ ਐਡ ਕੀਤੇ ਨੇ। ਸੂਟ ਜਿਹੜੇ ਕਿ ਕੁਛ ਰੇਟ ਹਾਈ ਵਾਲੇ ਨੇ, ਕੁਛ ਥੋੜ੍ਹੇ ਜਿਹੇ ਘੱਟ ਰੇਟ ਵਾਲੇ ਵੀ ਸੂਟ ਜਿਹੜੇ ਹੈਗੇ ਨੇ। ਜੋਰਜੱਟ ਦੀ ਕਲੈਕਸ਼ਨ ਹੈ ਸਿਲਕ ਵਿੱਚ, ਸੋਰੀ, ਹੈਂਡ ਵਰਕ ਦੀ ਕਲੈਕਸ਼ਨ ਆਈ ਹੈ। ਬਾਟਮ ਪਲੇਨ ਆਏਗਾ ਸਿਲਕ ਦਾ, ਪਲੇਨ ਬਾਟਮ ਆਏਗਾ। ਦੁਪੱਟਾ ਜਿਹੜਾ ਵਾ ਡਿਊ ਟੋਨ ਸਿਲਕ ਦਾ ਆਏਗਾ ਪਲੇਨ। ਇਹ ਜਿਹੜੇ ਨੇ, ਇਹ ਤੁਹਾਨੂੰ ਮਿਲਣਗੇ ਫੈਬਰਿਕ ਜਿਹੜਾ ਹੈ ਬਰੋਕੇਟ ਦੇ ਵਿੱਚ, 680 ਦੇ ਵਿੱਚ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਸੈਲਫ ਪ੍ਰਿੰਟ ਹੋਇਆ ਹੈ। 5 ਮੀਟਰ ਦਾ ਸੂਟ ਕੋਈ ਵੀ ਤੁਸੀਂ ਚਾਹੁੰਦੇ ਇਹਨਾਂ ਵਿੱਚੋਂ, ਸਿਰਫ ਤੇ ਸਿਰਫ 680 ਦੇ ਵਿੱਚ ਤੁਹਾਨੂੰ ਮਿਲ ਜੇਗਾ 5 ਮੀਟਰ ਦਾ ਬਰੋਕੇਟ ਦਾ। ਸਰਦੀਆਂ ਵਿੱਚ ਵਿਆਹਾਂ ਸ਼ਾਦੀਆਂ ਤੇ ਬਹੁਤ ਵਧੀਆ, ਲਾਈਨਿੰਗ ਲਗਾ ਕੇ, ਨਾਲ ਦੁਪੱਟਾ ਲੈ ਕੇ, ਲੈਸ ਲਗਾ ਕੇ, ਸਿੰਪਲ ਸੋਬਰ ਤੇ ਬਹੁਤ ਹੀ ਪਿਆਰਾ ਇਹਨਾਂ ਨੂੰ ਜਿਹੜਾ ਕਿ ਤੁਸੀਂ ਲੁੱਕ ਦੇ ਸਕਦੇ ਹੋ।
35-40 ਜਿਹੜੇ ਰੰਗ ਇਹਨਾਂ ਸੂਟਾਂ ਵਿੱਚ ਹੈਗੇ ਨੇ। ਜਿਹੜੇ ਵੀ ਰੰਗ ਨੇ ਸਾਰੇ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.